ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਹੋਰ ਨਵੀਂ ਅਪਡੇਟ ਨਾਲ। ਸੋ ਦੋਸਤੋ, ਥੋੜ੍ਹਾ ਸਮਾਂ ਪਹਿਲਾਂ ਹੀ ਇੱਕ ਆਪਣੇ ਕੋਲੇ ਅਪਡੇਟ ਆਈ ਹੈ, ਕਿਉਂਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਅੱਜ 5 ਸਤੰਬਰ ਸੀ, ਅਧਿਆਪਕ ਦਿਵਸ ਸੀ। ਸੋ ਅਧਿਆਪਕ ਦਿਵਸ ਦੇ ਮੌਕੇ 'ਤੇ ਦੋਵੇਂ ਗੱਲਾਂ ਹੀ ਨੇ ਦੋਸਤੋ, ਇੱਕ ਪਾਸੇ ਖੁਸ਼ੀ ਦੀ ਗੱਲ ਵੀ ਹੈ, ਇੱਕ ਪਾਸੇ ਦੁੱਖ ਦੀ ਗੱਲ ਹੈ। ਸੋ ਸਭ ਤੋਂ ਪਹਿਲਾਂ ਜਿਵੇਂ ਕਹਿ ਦਈਏ ਵੀ ਆਪਾਂ ਖੁਸ਼ੀ ਦੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ ਕਿ ETT cadre 6635 ਦੇ ਉੱਪਰ ਜਿਹੜਾ ਉਹਨਾਂ ਨੇ ਕੇਸ ਲਗਾਇਆ ਸੀ ਕਿ ਸਾਨੂੰ ਵੀ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਉਹ ਸੈਲਰੀ ਮਿਲਣੀ ਚਾਹੀਦੀ ਹੈ, ਛੇਵਾਂ ਪੇ ਸਕੇਲ ਜਿਹੜਾ ਲਾਗੂ ਹੋਣਾ ਚਾਹੀਦਾ। ਸੋ ਦੋਸਤੋ, 6635 ਕਹਿ ਲਈ ਜਾਂ ETT cadre ਦੇ ਜਿੰਨੇ ਵੀ ਪਟੀਸ਼ਨਸ ਨੇ, ਉਹਨਾਂ ਦੇ ਉੱਪਰ ਅੱਜ 6ਵੇਂ ਪੇ ਸਕੇਲ ਨੂੰ ਲੈ ਕੇ ਜਿਹੜਾ ਹੈਗਾ ਉਹ ਆਰਡਰ ਜਾਰੀ ਕਰ ਦਿੱਤੇ ਗਏ ਹੈ ਕੋਰਟ ਵੱਲੋਂ ਕਿ ਉਹਨਾਂ ਨੂੰ 6ਵੇਂ ਪੇ ਸਕੇਲ ਦੇ ਅਕੋਰਡਿੰਗ ਹੀ ਉਹਨਾਂ ਦੇ ਬਣਦੇ ਲਾਭ ਜਿਹੜੇ ਉਹ ਦਿੱਤੇ ਜਾਣਗੇ, ਪਲੱਸ 12% ਜਿਹੜਾ ਉਹ ਵਿਆਜ ਦੇ ਹਿਸਾਬ ਨਾਲ, ਠੀਕ ਹੈ ਜੀ। ਸੋ ਪਰ ਦੁੱਖ ਦੀ ਗੱਲ ਇਹ ਹੈ ਕਿ ਦੋਸਤੋ, ਆਪਾਂ ਦੇਖਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ 3704 ਅਧਿਆਪਕ ਕੇਡਰ ਦੇ, ਮਾਸਟਰ ਕੇਡਰ ਦੇ ਜਿਹੜੇ ਕਰਮਚਾਰੀ ਹੈ, ਉਹ 6ਵੇਂ ਪੇ ਸਕੇਲ ਨੂੰ ਲੈ ਕੇ ਵੱਡਾ ਧਰਨਾ ਜਿਹੜਾ ਉਹਨਾਂ ਨੇ ਲਾ ਰੱਖਿਆ, ਪੱਕਾ ਮੋਰਚਾ ਜਿਵੇਂ ਕਹਿ ਸਕਦੇ ਹਾਂ ਦੋਸਤੋ ਲੱਗਿਆ ਹੋਇਆ। ਪਰ ਵਿਭਾਗ ਉਹਨਾਂ ਨੂੰ ਇੱਕ ਸਪਸ਼ਟ ਪੱਤਰ ਦੇਣ ਤੋਂ ਪਤਾ ਨਹੀਂ ਕਿਉਂ ਆਨਾਕਾਨੀ ਜਾਂ ਮੁਨਕਰ ਹੋ ਰਿਹਾ। ਸੋ ਬਹੁਤ ਦੁੱਖ ਦੀ ਗੱਲ ਹੈ ਕਿ ਅੱਜ ਅਧਿਆਪਕ ਦਿਵਸ ਦੇ ਮੌਕੇ ਦੇ ਉੱਪਰ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਠੀਕ ਹੈ ਜੀ। ਸੋ ਉਹਨਾਂ ਲਈ ਅਧਿਆਪਕ ਦਿਵਸ ਇੱਕ ਉਸ ਤਰ੍ਹਾਂ ਹੀ ਕਾਲਾ ਦਿਨ ਦੇ ਬਰਾਬਰ ਹੀ ਹੈ। ਸੋ ਬੜਾ ਦੁੱਖ ਹੁੰਦਾ ਜਦੋਂ ਇੱਕ ਜਿਹੜਾ ਹੈਗਾ ਇਤਿਹਾਸ ਦਾ ਰਚੇਤਾ ਜਾਂ ਜਿਹਨੇ ਇਤਿਹਾਸ ਸਿਰਜਣਾ, ਆਉਣ ਵਾਲੇ ਬੱਚਿਆਂ ਦਾ ਭਵਿੱਖ ਸਵਾਰਨਾ, ਉਹ ਸੜਕਾਂ 'ਤੇ ਪੂਰੇ ਮੀਂਹ ਦੇ ਵਿੱਚ। ਦੋਸਤੋ, ਆਪਾਂ ਦੇਖਿਆ ਕਿ ਪਿਛਲੇ ਹੜ੍ਹਾਂ ਦੀ ਸਥਿਤੀ ਵੀ ਬਣੀ ਹੋਈ ਹੈ, ਖਾਸ ਕਰ ਮੋਹਾਲੀ, ਪਟਿਆਲੇ ਦੇ ਵਿੱਚ ਤਾਂ ਜਾਂ ਚੰਡੀਗੜ੍ਹ ਦੇ ਵਿੱਚ ਤਾਂ ਮੀਂਹ ਬਹੁਤ ਜ਼ਿਆਦਾ ਪੈਂਦੇ ਹੈ। ਸੋ ਫਿਰ ਵੀ ਉਹ ਮੀਂਹ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਧਰਨਾ ਲਗਾਤਾਰ ਉਹ ਜਾਰੀ ਰਿਹਾ। ਦੋਸਤੋ, ਦੁੱਖ ਹੁੰਦਾ ਹੈ ਜਦੋਂ ਇਸ ਤਰ੍ਹਾਂ ਕੀਤਾ ਜਾ ਰਿਹਾ। ਇੱਕ ਪਾਸੇ ਤਾਂ ਤੁਸੀਂ ਦੋਨਾਂ ਦੇ ਨਾਲ ਦੇ ਅਧਿਆਪਕਾਂ ਨੂੰ 6ਵੇਂ ਪੇ ਕਮਿਸ਼ਨ ਦੇ ਆਰਡਰ ਜਾਰੀ ਕਰਤੇ ਅਤੇ ਦੂਸਰੇ ਪਾਸੇ ਤੁਸੀਂ ਉਹ ਅਧਿਆਪਕ ਸੜਕਾਂ 'ਤੇ ਅਜੇ ਵੀ ਵਿਚਾਰੇ ਉਸੇ ਤਰ੍ਹਾਂ ਹੀ ਬੈਠੇ ਆ। ਸੋ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਵੀ ਕੋਈ ਇੱਕ ਸਪਸ਼ਟ ਪੱਤਰ ਦੇ ਕੇ ਉਹਨਾਂ ਦੇ ਉੱਪਰ ਛੇਵਾਂ ਪੇ ਕਮਿਸ਼ਨ ਜਿਹੜਾ ਉਹ ਲਾਗੂ ਕੀਤਾ ਜਾਵੇ। ਹਾਲਾਂਕਿ ਬਹੁਤ ਸਾਰੇ ਅਧਿਆਪਕਾਂ, ਜਿਹੜੀ 70% ਅਧਿਆਪਕਾਂ ਦੀ ਤਨਖਾਹ 46,800 ਦੇ ਨਾਲ ਪੈ ਚੁੱਕੀ ਹੈ, ਠੀਕ ਹੈ ਜੀ। ਪਰ ਕੁਛ ਕੁ ਖਾਸ ਕਰ ਮਾਨਸਾ ਦੇ ਜਿਹੜੇ DO madam ਸੀ ਜਾਂ ਸੰਗਰੂਰ ਦੇ ਸੀਗੇ, ਬਰਨਾਲਾ ਦੇ, ਜਿੱਥੇ ਥੋੜ੍ਹੇ ਬਹੁਤ ਵੀ ਹੋਰ ਪਠਾਨਕੋਟ ਦੇ, ਉਹਨਾਂ ਇਲਾਕਿਆਂ ਦੇ ਵਿੱਚ, ਕੁਛ ਇਲਾਕਿਆਂ ਦੇ ਵਿੱਚ ਜਿਹੜੀ ਹੈਗੀ ਆ ਉਹ ਤਨਖਾਹਾਂ ਨਹੀਂ ਪਈਆਂ। ਸੋ ਦੁੱਖ ਦੀ ਗੱਲ ਹੈ। ਪਰ ਹੁਣ ਗੱਲ ਕਰਦੇ ਹਾਂ ਦੋਸਤੋ ਆਪਾਂ 6635 ਕੈਂਡੀਡੇਟਸ ਵਾਸਤੇ ਜਾਂ ETT cadre ਵਾਸਤੇ, ਉਹਨਾਂ ਵਾਸਤੇ ਖੁਸ਼ਖਬਰੀ ਹੈ ਕਿ ਉਹਨਾਂ ਦੇ ਉੱਪਰ ਜਿਹੜਾ ਹੈਗਾ ਛੇਵਾਂ ਪੇ ਕਮਿਸ਼ਨ ਲਾਗੂ ਹੋ ਚੁੱਕਿਆ, ਅੱਜ ਆਰਡਰ ਆ ਚੁੱਕੀ ਹੈ। ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਡਿਟੇਲ ਦੇ ਵਿੱਚ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਰ ਦਿਨ ਤੇ ਹਰ ਸਭ ਤੋਂ ਪਹਿਲਾਂ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਉਂਦਾ ਰਹਾਂ। ਸੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਦੋਸਤੋ, SSA ਨਗਰ 4 ਤਰੀਕ ਦਾ ਇਹ ਪੱਤਰ ਹੈ। ਜੱਗਾ ਸਿੰਘ ਉਰਫ ਜਿਹੜਾ ਹੈਗਾ ਉਮਰ ਲਗਭਗ 27 ਸਾਲ, ਪੁੱਤਰ ਭੋਲਾ ਸਿੰਘ, ਨਿਵਾਸੀ ਵਾਰਡ ਬੋਹਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, ਪੰਜਾਬ ਅਤੇ 738 ਹੋਰ ਨੇ ਸਿਵਲ ਰਿਟ ਪਟੀਸ਼ਨ ਨੰਬਰ 3821/2025 ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤੀ ਸੀ। ਸੋ ਦੋਸਤੋ, ETT cadre ਦੇ ਨੇ ਜੱਗਾ ਸਿੰਘ ਨੇ ਅਤੇ ਉਹਦੇ ਨਾਲ ਹੀ ਜਿਹੜੇ ਹੋਰ 738 ਕਰਮਚਾਰੀ ਹੋਰ ਨੇ, ਭਾਵ 739 ਕਰਮਚਾਰੀ ਸੀ ਜਿਨ੍ਹਾਂ ਨੇ ਇਹ ਜਿਹੜਾ ਕੇਸ ਦਾਇਰ ਕੀਤਾ ਸੀ। ਸੋ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਅੱਜ ਉਹਦੇ ਉੱਪਰ ਫੈਸਲਾ ਆ ਚੁੱਕਿਆ, ਜਿਸ ਵੱਲੋਂ ਅਰਦਾਸ ਕੀਤੀ ਗਈ ਸੀ ਕਿ ਜਵਾਬਦੇਹ ਨੂੰ ਹੁਕਮ ਦਿੱਤਾ ਜਾਵੇ ਕਿ 2018 ਦੇ ਨਿਯਮਾਂ ਅਨੁਸਾਰ 10,334,800 ਪਲੱਸ 4200 ਗ੍ਰੇਡ ਪੇ ਦੇ ਨਾਲ, ਠੀਕ ਹੈ ਜੀ, ਜਿਸ ਤਰ੍ਹਾਂ ਮਾਸਟਰ ਕੇਡਰ ਦੀ ਹੈ ਦੋਸਤੋ 10,334,800 ਪਲੱਸ 5000, ਇਸੇ ਤਰ੍ਹਾਂ ETT ਦੀ ਜੇ ਗੱਲ ਕਰੀਏ 10,334,800 ਪਲੱਸ 4200 ਗ੍ਰੇਡ ਪੇ ਦੇ ਨਾਲ ਜਿਹੜੀ ਉਹ ਤਨਖਾਹ ਉਹਨਾਂ ਦੀ ਬਣਾਈ ਜਾਵੇ। ਸੇਵਾ ਵਿੱਚ ਸ਼ੁਰੂਆਤ ਦੀ ਹੀ ਤਨਖਾਹ ਸਕੇਲ ਦਿੱਤੀ ਜਾਵੇ ਅਤੇ 12% ਵਿਆਜ ਸਮੇਤ ਬਕਾਇਆ ਰਕਮ ਦਾ ਭੁਗਤਾਨ ਕੀਤਾ ਜਾਵੇ। ਇਹ ਵੀ ਦਰਸਾਇਆ ਗਿਆ ਹੈ ਕਿ ਇਸ ਤਰ੍ਹਾਂ ਮਾਮਲਾ ਪਹਿਲਾਂ ਹੀ ਮਾਨਯੋਗ ਹਾਈ ਕੋਰਟ ਵਿੱਚ ਜਿਹੜਾ ਸਿਵਲ ਰਿਟ ਪਟੀਸ਼ਨ ਨੰਬਰ 15896 2023 ਸੌਰਵ ਸ਼ਰਮਾ ਤੇ ਹੋਰ ਵਰਸਸ ਸਟੇਟ ਆਫ ਪੰਜਾਬ ਵਿੱਚ ਨਿਪਟਾਇਆ ਜਾ ਚੁੱਕਿਆ ਹੈ। ਸੋ ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਦੋਸਤੋ, ਸੌਰਵ ਸ਼ਰਮਾ ਵਾਲੇ ਕੇਸ ਦੇ ਵਿੱਚ ਹੀ ਜਿਹੜੀ ਸ਼ੁਰੂਆਤ ਹੋਈ ਸੀ, ਉਸ ਤੋਂ ਹੀ ਪਟੀਸ਼ਨਰਾਂ ਕੋਰਟ ਦੇ ਵਿੱਚ ਦਾਇਰ ਹੋਣੀਆਂ ਸ਼ੁਰੂ ਹੋਈਆਂ ਸੀ। ਚਾਹੇ ਉਸ ਤੋਂ ਬਾਅਦ ਉਹ ਮਾਸਟਰ ਕੇਡਰ ਦੀਆਂ ਗੁਰਪ੍ਰੀਤ ਸਿੰਘ, ਦਵਿੰਦਰ ਖੇੜਾ ਜਾਂ ਹੋਰ ਵੀ ਇੱਕ ਦੋ ਜਿਹੜੇ ਸੀਗੇ, ਉਹਨਾਂ ਦੇ ਉੱਪਰ ਜਿਹੜੀਆਂ ਉਹ ਆਈਆਂ ਨੇ। ਸੋ ਪਟੀਸ਼ਨਰ ਨੇ ਹੋਰ ਵੀ ਅਰਦਾਸ ਕੀਤੀ ਕਿ 17/7/20 ਅਤੇ 21/10/20 ਦੇ ਹੁਕਮ ਐਨੈਕਸਰ 5 ਅਤੇ 6 ਰੱਦ ਕੀਤੇ ਜਾਣ। ਉਹਨਾਂ ਨੇ ਇਹ ਵੀ ਪ੍ਰਾਰਥਨਾ ਕੀਤੀ ਹੈ ਕਿ 31/3/2022 ਦੇ ਹੁਕਮ ਐਨੈਕਸਰ P9 ਨੂੰ ਰੱਦ ਕਰਕੇ ਉਹਨਾਂ ਨੂੰ ਗਲਤ ਤਨਖਾਹ ਸਕੇਲ 29,200 'ਤੇ ਨਾ ਰੱਖਿਆ ਜਾਵੇ। ਮਾਨਯੋਗ ਹਾਈ ਕੋਰਟ ਨੇ 11/2/25 ਨੂੰ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਹੁਕਮ ਦਿੱਤਾ। ਸੋ ਦੋਸਤੋ ਦੇਖੋ, ਹਾਈ ਕੋਰਟ ਵੱਲੋਂ ਹੁਕਮ ਜਾਰੀ ਹੋ ਚੁੱਕਿਆ। ਸੋ ਹੁਕਮ ਕੀ ਹੈ? ਪਟੀਸ਼ਨ ਵਿੱਚ ਕੀਤੀ ਪ੍ਰਾਰਥਨਾ ਮੁਤਾਬਕ ਜਵਾਬਦੇਹ ਨੂੰ ਹੁਕਮ ਦਿੱਤਾ ਜਾਵੇ ਕਿ ਉਹ 10,334,800 ਪਲੱਸ 4200 ਗ੍ਰੇਡ ਪੇ ਦੀ ਤਨਖਾਹ ਸਕੇਲ ਪਲੱਸ 12% ਜਿਹੜਾ ਵਿਆਜ ਸਮੇਤ ਉਹ ਦੇਣਗੇ। ਪਟੀਸ਼ਨਰ ਦੇ ਵਕੀਲ ਨੇ ਦਰਸਾਇਆ ਕਿ ਇਸੇ ਕਿਸਮ ਦਾ ਮਾਮਲਾ ਪਹਿਲਾਂ ਜਿਹੜਾ 1596 ਸੌਰਵ ਸ਼ਰਮਾ ਵਾਲਾ ਨਿਪਟਾਇਆ ਜਾ ਚੁੱਕਾ ਹੈ ਅਤੇ ਉਸ ਨੂੰ 20/1/2025 ਨੂੰ ਮਾਨਯੋਗ ਕੋਰਟ ਨੇ ਵੀ ਬਰਕਰਾਰ ਰੱਖਿਆ ਹੋਇਆ, ਹਾਲੇ ਉਹਦੇ ਉੱਪਰ ਜਿਹੜਾ ਉਹ ਉਸੇ ਤਰ੍ਹਾਂ ਹੀ ਚੱਲ ਰਿਹਾ। ਇਸ ਪਟੀਸ਼ਨ ਨੂੰ 6 ਮਹੀਨਿਆਂ ਵਿੱਚ ਨਿਪਟਾਉਣ ਲਈ ਹੁਕਮ ਦਿੱਤਾ ਗਿਆ ਅਤੇ ਜੇ ਪਟੀਸ਼ਨਰ ਹੱਕਦਾਰ ਪਾਏ ਜਾਂਦੇ ਹਨ ਤਾਂ ਉਹਨਾਂ ਨੂੰ ਤੁਰੰਤ ਲਾਭ ਦਿੱਤਾ ਜਾਏਗਾ। ਠੀਕ ਹੈ ਜੀ। ਪਟੀਸ਼ਨਰ ਨੂੰ 17/6/25 ਨੂੰ ਸੁਣਵਾਈ ਦਾ ਮੌਕਾ ਦਿੱਤਾ ਗਿਆ। 11/2/2025 ਅਤੇ 13/9/2024 ਦੇ ਹੁਕਮਾਂ ਨੂੰ ਦੇਖਦਿਆਂ ਇਹ ਪਾਇਆ ਗਿਆ ਹੈ ਕਿ 2016 ਦੇ ਨਿਯਮਾਂ ਮੁਤਾਬਕ ਸਾਰੇ ਉਮੀਦਵਾਰਾਂ ਨੂੰ ਜਿਹੜੀ ਬਰਾਬਰ ਤਨਖਾਹ ਮਿਲਣੀ ਚਾਹੀਦੀ ਹੈ। ਭਾਵ ਇੱਕ ਕੇਡਰ ਦੇ ਉੱਪਰ ਦੋ ਜਿਹੜੇ ਪੇ ਸਕੇਲ ਉਹ ਦੋਸਤੋ ਨਹੀਂ ਲੱਗ ਸਕਦੇ। ਕੇਸ ਜਨਰਲਾਈਜ਼ ਦੀ ਗੱਲ ਹੋ ਰਹੀ ਹੈ ਦੋਸਤੋ, ਜੇਕਰ ਇੱਕ ਦਾ ਤਾਂ ਹੌਲੀ ਹੌਲੀ ਜਿਹੜਾ ਉਹ ਕੇਸ ਜਨਰਲਾਈਜ਼ ਹੋ ਜਾਂਦਾ ਹੁੰਦਾ। ਠੀਕ ਹੈ ਜੀ। ਭਾਵ ਇੱਕ ਕੇਡਰ ਦੇ ਉੱਪਰ ਕਦੇ ਵੀ ਦੋ ਪੇ ਸਕੇਲ ਲਾਗੂ ਨਹੀਂ ਹੁੰਦੇ। ਵਿੱਤ ਵਿਭਾਗ ਨੇ 2/9/25 ਨੂੰ ਸਹਿਮਤੀ ਦੇ ਦਿੱਤੀ। ਠੀਕ ਹੈ ਜੀ। ਵਿੱਤ ਵਿਭਾਗ ਭਾਵ ਸਿੱਖਿਆ ਵਿਭਾਗ ਦੇ ਜਿਹੜੇ ਉਹਨਾਂ ਨੇ ਵਿੱਤ ਵਿਭਾਗ ਨੇ ਵੀ ਦਿੱਤਾ ਕਿ 2 ਤਰੀਕ ਨੂੰ, ਭਾਵ 2 ਸਤੰਬਰ ਨੂੰ ਉਹਨਾਂ ਨੇ ਕਹਿ ਦਿੱਤਾ ਕਿ 10,334,800 ਪਲੱਸ 4200 ਗ੍ਰੇਡ ਪੇ ਦੀ ਤਨਖਾਹ 2018 ਦੇ ਨਿਯਮਾਂ ਅਨੁਸਾਰ ਦਿੱਤੀ ਜਾਵੇ। ਹੁਣ ਸ਼ਰਤਾਂ ਕੀ ਕੀ ਹੈ ਦੋਸਤੋ? ਪ੍ਰਸ਼ਾਸਨਿਕ ਵਿਭਾਗ ਯਕੀਨੀ ਬਣਾਏ ਕਿ ਮਾਮਲਾ Saurabh Sharma versus state of Punjab ਮਾਮਲੇ ਵਰਗਾ ਹੀ ਹੈ, ਭਾਵ ਉਹਦੇ ਨਾਲ ਮੇਲ ਖਾਂਦਾ ਹੈ। ਇਹ ਹੁਕਮ ਕਿਸੇ ਹੋਰ ਮਾਮਲੇ ਵਿੱਚ ਨਜ਼ੀਰ ਵਜੋਂ ਨਾ ਵਰਤਿਆ ਜਾਵੇ, ਭਾਵ ਕਿਸੇ ਦੂਸਰੇ ਦੇ ਤੌਰ 'ਤੇ ਨਾ ਵਰਤਿਆ ਜਾਵੇ। 6635 ਦੇ ਉੱਪਰ ਹੀ ਜੇਕਰ ਇਹ ਬਣਦਾ ਤਾਂ ਉਸੇ ਦੇ ਉੱਪਰ ਹੀ ਲਾਗੂ ਕੀਤਾ ਜਾਵੇ, ਜਾਂ ਮਾਸਟਰ ਕੇਡਰ ਦੇ ਤਾਂ ਮਾਸਟਰ ਕੇਡਰ ਦੇ ਉੱਪਰ ਹੀ ਲਾਗੂ ਕੀਤਾ ਜਾਵੇ। ਇਸ ਤਰ੍ਹਾਂ ਉਪਰੋਕਤ ਸ਼ਰਤਾਂ ਹੇਠ ਇਹ ਹੁਕਮ ਜਾਰੀ ਕੀਤਾ ਗਿਆ ਕਿ ਜੱਗਾ ਸਿੰਘ ਅਤੇ ਹੋਰ ਨੂੰ 10,334,800 ਗ੍ਰੇਡ ਪੇ 4200 ਦੀ ਤਨਖਾਹ ਸਕੇਲ ਮਿਲੇਗੀ। ਹਰਕੀਰਤ ਕੌਰ ਚਾਨੇ ਜਿਹੜੇ PCS ਅਧਿਕਾਰੀ, ਡਾਇਰੈਕਟਰ ਐਜੂਕੇਸ਼ਨ ਐਲੀਮੈਂਟਰੀ, ਉਹਨਾਂ ਵੱਲੋਂ ਜਿਹੜਾ ਅੱਜ ਇਹ ਹੁਕਮ ਦੇ ਦਿੱਤਾ ਗਿਆ। ਸੋ ਜਲਦ ਹੀ ਜਿਹੜੇ DDO ਅਤੇ ਜਿਹੜਾ DO ਨੇ ਉਹ ਇਸ ਨੂੰ ਇੰਪਲੀਮੈਂਟ ਕਰ ਦੇਣਗੇ। ਸੋ ਦੋਸਤੋ, ਪਹਿਲਾਂ ਕੋਰਟ ਵੱਲੋਂ, ਫਿਰ ਜਿਸ ਤਰ੍ਹਾਂ ਕਹਿ ਦਈਏ ਕਿ ਆਪਣਾ ਵਿੱਤ ਵਿਭਾਗ ਅਤੇ ਆਪਣਾ ਸਿੱਖਿਆ ਵਿਭਾਗ ਵੱਲੋਂ ਵੀ ਇਹ ਜਿਹੜੇ ਪੱਤਰ ਜਾਰੀ ਕਰ ਦਿੱਤੇ ਗਏ। ਪਰ ਪਤਾ ਨਹੀਂ ਕਿਉਂ DO ਜਿਹੜੇ ਹੈਗੇ ਆਪਣੇ ਆਪ ਨੂੰ DC ਕਹਿ ਦਈਏ ਜਾਂ ਪ੍ਰਧਾਨ ਮੰਤਰੀ ਸਮਝ ਬੈਠੇ ਹੈ ਜਿਹੜਾ ਉਹ, ਹਾਲਾਂਕਿ ਉਹਨਾਂ ਨੇ ਕੋਈ ਆਪਣੀ ਜੇਬ ਦੇ ਵਿੱਚੋਂ ਨਹੀਂ ਦੇਣਾ, ਜਿਹੜਾ ਵਿਭਾਗ ਕਹਿ ਰਿਹਾ, ਕੋਰਟ ਕਹਿ ਰਿਹਾ, ਉਹਨਾਂ ਦੀ ਵੀ ਜਿਹੜੀ ਪਾਲਣਾ ਨਹੀਂ ਕੀਤੀ ਜਾ ਰਹੀ। ਤਾਂ ਜਦੋਂ ਇਸ ਤਰ੍ਹਾਂ ਹੁੰਦਾ ਤਾਂ ਦੋਸਤੋ ਬਹੁਤ ਮਨ ਉਦਾਸ ਹੁੰਦਾ, ਗੁੱਸਾ ਵੀ ਬਹੁਤ ਹੁੰਦਾ। ਤਾਂ ਭਾਵ ਉਸ ਤਰ੍ਹਾਂ ਆਪਾਂ ਕਹਿੰਦੇ ਵੀ ਬਾਗੀ ਹੋਣ ਦਾ ਉਦੋਂ ਮਨ ਹੁੰਦਾ ਵੀ ਕਿਤੇ ਨਾ ਕਿਤੇ ਬੰਦਾ ਬਾਗੀ ਹੋ ਜੇ ਅਤੇ ਕੁਛ ਨਾ ਕੁਛ ਗਲਤ ਵੀ ਆਪਦੇ ਮਨ ਦੇ ਵਿੱਚ ਆਉਂਦਾ, ਤਾਂ ਬਹੁਤ ਦੁੱਖ ਹੁੰਦਾ। ਪਰ ਦੋਸਤੋ ਕੋਈ ਗੱਲ ਨਹੀਂ, ਹਜੇ ਸਬਰ ਪਰਖ ਰਹੇ ਹੈ, ਕੋਈ ਗੱਲ ਨਹੀਂ, ਹਜੇ ਸਾਡਾ ਸਬਰ ਹੈ, ਠੀਕ ਹੈ। ਅਤੇ ਇਹ ਨਾ ਹੋਵੇ ਕਿ ਜਦੋਂ ਆਪਾਂ ਆਪ ਹੀ ਖੁਦ ਜਾਣਦੇ, ਜਦੋਂ ਸਬਰ ਦਾ ਜਿਹੜਾ ਘੜਾ ਉਹ ਖਤਮ ਹੋ ਜਾਂਦਾ ਜਾਂ ਕਹਦੇ ਵੀ ਸਬਰ ਟੁੱਟ ਜਾਂਦਾ, ਸਿਰ ਦੇ ਉੱਪਰ ਪਾਣੀ ਲੰਘ ਜਾਂਦਾ, ਤਾਂ ਫਿਰ ਆਪਾਂ ਨੂੰ ਪਤਾ ਵੀ ਹੱਕ ਕਿਸ ਹਿਸਾਬ ਨਾਲ ਲਏ ਜਾਂਦੇ ਆ, ਉਦੋਂ ਕੋਈ ਐਕਸ਼ਨ ਜਿਹੜਾ ਉਹ ਹੋਊਗਾ। ਸੋ ਫਿਲਹਾਲ ਦੀ ਘੜੀ ਧਰਨਾ ਉਸੇ ਤਰ੍ਹਾਂ ਹੀ ਜਾਰੀ ਹੈ। ਕਿਰਪਾ ਕਰਕੇ ਤੁਹਾਨੂੰ ਬੇਨਤੀ ਹੈ, ਧਰਨੇ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਿਓ ਅਤੇ ਆਪਣੇ ਜਿਹੜੇ ਬਣਦੇ ਫੰਡ ਹੈ ਉਹ ਜ਼ਰੂਰ ਦਿਓ। ਅਸੀਂ ਇਸੇ ਤਰ੍ਹਾਂ ਹੀ ਜਿਹੜੇ ਹੋਰ ਕੇਡਰਸ ਨੇ ਉਹ ਆਪਣੇ ਆਪਣੇ ਕੇਡਰਸ ਦੀ ਵੀ ਸਹਾਇਤਾ ਕਰੋ, ਠੀਕ ਹੈ ਜੀ, ਤਾਂ ਕਿ ਸਾਰਿਆਂ ਦੇ ਉੱਪਰ ਹੀ ਪੇ ਸਕੇਲ ਜਿਹੜਾ ਉਹ ਲਾਗੂ ਹੋ ਸਕੇ। ਆਪਣੇ ਸਾਰੇ ਭੈਣ ਭਰਾ ਨੇ, ਚਾਹੇ ਉਹ 6635 ਹੈ, ਚਾਹੇ ETT cadre ਦੇ ਜੋ ਵੀ ਹੈ, ਚਾਹੇ 5994 2364 ਮਾਸਟਰ ਕੇਡਰ ਦਾ ਕੋਈ ਵੀ, ਹਾਂ, ਸਾਰੇ ਹੀ ਆਪਣੇ ਭੈਣ ਭਰਾ ਹੈ, ਪਰ ਇੱਕ ਦੂਸਰੇ ਦਾ ਸਾਥ ਦਿਆ ਕਰੋ, ਲੱਤਾਂ ਨਾ ਖਿੱਚਿਆ ਕਰੋ, ਠੀਕ ਹੈ ਜੀ। ਸੋ ਜ਼ਿਆਦਾ ਥੋੜ੍ਹੀ ਵੀਡੀਓ ਲੰਬੀ ਹੋ ਜੂਗੀ, ਇਸ ਕਰਕੇ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ। ਅਤੇ ਕਿਰਪਾ ਕਰਕੇ ਇੱਕ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ।